ਸ਼ੁੱਕਰਵਾਰ ਨੂੰ nifty ਦੇ ਵਿੱਚ ਇੱਕ ਨਹੀਂ, ਦੋ ਨਹੀਂ, ਪੰਜ ਪੰਜ ਪਲਾਨ ਲੈ ਕੇ ਆਪਾਂ ਨੂੰ ਚੱਲਣਾ ਪਊਗਾ। ਸੋ ਸ਼ੁੱਕਰਵਾਰ ਨੂੰ ਦੇਖੋ nifty ਦੇ ਵਿੱਚ ਬਹੁਤ ਕੁਝ ਹੋ ਸਕਦਾ ਹੈ, ਉਹਦੇ ਬਾਰੇ ਅੱਜ ਆਪਾਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਤੇ ਵੀਡੀਓ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਵੀਰਵਾਰ ਬਾਰੇ ਕਿ ਵੀਰਵਾਰ ਨੂੰ ਦੇਖੋ ਕੀ ਆਪਾਂ ਦੱਸਿਆ ਸੀ, ਕੀ ਹੋਇਆ। ਸੋ ਦੇਖੋ ਐਗਜ਼ੈਕਟਲੀ ਉਦਾਂ ਹੀ ਹੋਇਆ ਜਿੱਦਾਂ ਦੇਖੋ ਆਪਾਂ ਦੱਸਿਆ ਸੀ, ਕਿਉਂਕਿ ਆਪਣੇ ਜ਼ੋਨ ਦੇ ਵਿੱਚ nifty ਖੁੱਲੀ ਸੀ। ਆਪਣਾ ਜ਼ੋਨ ਕਿਹੜਾ ਸੀ? ਪੰਜੀ ਸੱਤ ਸੌ ਇਕਿਆਸੀ ਤੋਂ ਲੈ ਕੇ ਛੱਬੀ ਜ਼ੀਰੋ ਉੱਨੀ ਸੀ ਇੱਥੇ, ਹੁਣ ਗਿਆਰਾਂ ਤੇ ਆਪਾਂ ਕੀਤਾ ਥੱਲੇ। ਸੋ ਛੱਬੀ ਜ਼ੀਰੋ ਉੱਨੀ ਤੇ ਪੰਜੀ ਸੱਤ ਸੌ ਇਕਿਆਸੀ ਇਹ ਜ਼ੋਨ ਸੀ ਆਪਣਾ, ਇਹਦੇ ਵਿੱਚ ਖੁੱਲੀ ਸੀ। ਤੇ ਜਿਹੜੇ ਦੇਖੋ ਆਪਣੇ ਪਲਾਨ ਸੀ, ਦੋਨੋਂ ਹੀ ਪਲਾਨ ਇਹਦੇ ਵਿੱਚ ਆਪਣੇ ਚੱਲੇ ਆ। ਸੋ ਉਮੀਦ ਹੈ ਕਿ ਜਿਨ੍ਹਾਂ ਵੀਰਾਂ ਭੈਣਾਂ ਨੇ ਕੱਲ੍ਹ ਵੀਡੀਓ ਦੇਖੀ ਆ ਤੇ ਉਹਦੇ ਮੁਤਾਬਕ ਟ੍ਰੇਡ ਕੀਤੀ ਹੈ, ਚਾਹੇ ਪਹਿਲੀ ਟ੍ਰੇਡ ਕੀਤੀ ਆ ਤੇ ਚਾਹੇ ਦੂਜੀ ਟ੍ਰੇਡ ਕੀਤੀ ਆ, ਵਧੀਆ ਪ੍ਰੋਫਿਟ ਕੀਤਾ ਹੋਊਗਾ। ਕਿਉਂਕਿ ਦੇਖੋ ਕੱਲ੍ਹ ਵੀ ਜਿਵੇਂ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕਿਹਾ ਸੀ ਕਿ ਦੋਨਾਂ ਸਾਈਡਾਂ ਦਾ ਮੂਵ ਆ ਸਕਦਾ ਹੈ, ਦੋਨਾਂ ਸਾਈਡਾਂ ਦਾ ਹੀ ਆਇਆ, ਪਹਿਲੋਂ ਉੱਤੇ ਦਾ ਆਇਆ ਫਿਰ ਥੱਲੇ ਦਾ ਆਇਆ। ਤੇ ਪਹਿਲਾ ਪਲਾਨ ਵੀ ਦੇਖੋ ਆਪਣਾ ਉੱਤੇ ਦਾ ਸੀ। ਇੱਥੇ ਦੇਖੋ ਸੀ ਆਪਣਾ ਤੀਹ ਵਾਲਾ ਸੀ, ਆਪਣਾ ਪੰਜੀ ਅੱਠ ਸੌ ਤੀਹ ਵਾਲਾ ਸਪੋਰਟ ਸੀ ਤੇ ਥੱਲੇ ਦੇਖੋ ਸੱਤ ਸੌ ਇਕਿਆਸੀ ਵਾਲਾ ਸੀ। ਸੋ ਇਹਦੇ ਵਿੱਚ ਜ਼ਿਆਦਾ ਦੇਖੋ ਜੇ ਕੱਲ੍ਹ ਦੀ ਵੀਡੀਓ ਜਾ ਕੇ ਵੀ ਤੁਸੀਂ ਦੇਖੋਗੇ, ਸੋ ਆਪਾਂ ਪੰਜੀ ਅੱਠ ਸੌ ਤੀਹ ਵਾਲਾ ਜਿਹੜਾ ਸਪੋਰਟ ਸੀ ਉਹਦਾ ਜ਼ਿਆਦਾ ਜ਼ਿਕਰ ਕੀਤਾ ਸੀ ਕਿ ਜ਼ਿਆਦਾ ਮਜ਼ਬੂਤ ਆਪਾਂ ਨੂੰ ਇਹ ਲੱਗਦਾ। ਕਿਉਂ ਲੱਗਦਾ? ਕਿਉਂਕਿ ਦੇਖੋ ਇਸ ਸਪੋਰਟ ਤੋਂ ਇੱਕ ਵਾਰ ਪਹਿਲਾਂ ਵੀ ਮਾਰਕੀਟ ਸਪੋਰਟ ਲੈ ਚੁੱਕੀ ਸੀ। ਆਹ ਦੇਖੋ ਇੱਥੇ ਪੰਦਰਾਂ ਮਿੰਟ ਦਾ ਦੋਜ਼ੀ ਕੈਂਡਲ ਬਣਾਇਆ ਸੀ ਛੋਟਾ ਜਿਹਾ, ਹਾਈ ਬ੍ਰੇਕ ਹੋਣ ਤੇ ਐਂਟਰੀ ਹੋਈ ਸੀ, then ਉਸ ਤੋਂ ਬਾਅਦ ਉੱਤੇ ਗਈ ਸੀ। ਸੋ ਇਸ ਜਗ੍ਹਾ ਤੋਂ ਇੱਕ ਮੂਵ ਉੱਤੇ ਆ ਚੁੱਕਾ ਸੀ। ਸੋ ਇਸ ਕਰਕੇ ਜਿਹੜਾ ਸੀ ਆਪਣਾ ਪੰਜੀ ਅੱਠ ਸੌ ਤੀਹ ਇਹ ਸੀ ਆਪਣਾ ਮਜ਼ਬੂਤ ਸਪੋਰਟ, ਤੇ ਦੂਜਾ ਜਿਹੜਾ ਮਜ਼ਬੂਤ ਸਪੋਰਟ ਸੀ ਉਹ ਸੀ ਆਪਣਾ ਪੰਜੀ ਸੱਤ ਸੌ ਇਕਿਆਸੀ। ਹੁਣ ਜਿਹੜਾ ਦੇਖੋ ਪੰਜੀ ਅੱਠ ਸੌ ਤੀਹ ਆ, ਇਹਦੇ ਉੱਤੇ ਪੰਦਰਾਂ ਮਿੰਟ ਦੇ ਟਾਈਮ ਫਰੇਮ ਤੇ ਦੂਜਾ ਕੈਂਡਲ, ਦਿਨ ਦਾ ਦੂਜਾ ਕੈਂਡਲ ਹੈਮਰ ਬਣਿਆ, ਇਹਦਾ ਹਾਈ ਬ੍ਰੇਕ ਹੋਇਆ ਤੇ ਉਸ ਤੋਂ ਬਾਅਦ ਤੁਸੀਂ ਦੇਖੋ ਲਗਾਤਾਰ ਹਰੇ ਹਰੇ ਕੈਂਡਲ ਬਣਦੇ ਗਏ ਤੇ ਇਹਦੇ ਵਿੱਚ ਇੱਕ ਪੁਆਇੰਟ ਦੋ ਦਾ, ਯਾਨੀ ਕਿ ਜਿੰਨਾ ਦੇਖੋ ਆਪਣਾ ਪ੍ਰੋਫਿਟ ਸਟਾਪ ਲੋਸ ਬਣਦਾ ਉਹਦੇ ਮੁਕਾਬਲੇ ਡਬਲ ਆਪਾਂ ਨੂੰ ਇਹਦੇ ਵਿੱਚ ਆਰਾਮ ਦੇ ਨਾਲ ਪ੍ਰੋਫਿਟ ਮਿਲ ਗਿਆ। ਪਹਿਲਾ ਪਲਾਨ ਆਪਣਾ ਇਹ ਸੀ ਜਿਹੜਾ ਕਿ ਦੇਖੋ ਸਕਸੈਸਫੁਲ ਰਿਹਾ। ਦੂਜਾ ਪਲਾਨ ਆਪਣਾ ਇਹ ਸੀ ਕਿ ਜਿਹੜਾ ਦੇਖੋ ਉੱਤੇ ਦੇਖੋ ਛੱਬੀ ਜ਼ੀਰੋ ਉੱਨੀ ਆ ਤੇ ਛੱਬੀ ਹਜ਼ਾਰ ਦਾ ਸਾਈਕੋਲੋਜੀਕਲ ਲੈਵਲ ਆ। ਸੋ ਇੱਥੋਂ ਮਾਰਕੀਟ ਦੇ ਵਿੱਚ ਇੱਕ ਵੱਡਾ ਮੂਵ ਆਉਣ ਦੀ ਸੰਭਾਵਨਾ ਸੀ ਥੱਲੇ ਵਾਲੀ ਸਾਈਡ ਨੂੰ। ਸੋ ਇਹਦੇ ਕੋਲ ਆਪਾਂ ਤੁਹਾਨੂੰ ਦੱਸਿਆ ਸੀ ਕਿ ਜੇ ਮਲਟੀ ਟਾਈਮ ਫਰੇਮ ਤੇ ਜਾ ਕੇ ਇਹਦੇ ਕੋਲ ਪੈਟਰਨ ਬਣਦੇ ਆ, ਫਿਰ ਥੱਲੇ ਵਾਲੀ ਸਾਈਡ ਨੂੰ ਇੱਕ ਵਧੀਆ ਮੂਵ ਆ ਸਕਦਾ ਆ। ਪੰਦਰਾਂ ਮਿੰਟ ਦੇ ਟਾਈਮ ਫਰੇਮ ਤੇ ਜੇ ਤੁਸੀਂ ਦੇਖੋਗੇ ਸ਼ੂਟਿੰਗ ਸਟਾਰ ਆ, ਹਾਲਾਂਕਿ ਪ੍ਰੋਪਰ ਸ਼ੂਟਿੰਗ ਸਟਾਰ ਨਹੀਂਗਾ, ਪਰ ਜਿਵੇਂ ਦੇਖੋ ਇਹਦਾ ਲੋ ਬ੍ਰੇਕ ਹੋਇਆ ਉਸ ਤੋਂ ਬਾਅਦ ਥੱਲੇ ਆਈ। ਤੇ ਜੇ ਦੇਖੋ ਆਪਾਂ ਦੂਜੇ ਟਾਈਮ ਫਰੇਮ ਤੇ ਵੀ ਚੈੱਕ ਆਊਟ ਕਰਦੇ ਹਾਂ, ਸੋ ਤੀਹ ਮਿੰਟ ਦੇ ਟਾਈਮ ਫਰੇਮ ਤੇ ਦੇਖਦੇ ਹਾਂ। ਸੋ ਤੀਹ ਮਿੰਟ ਦੇ ਟਾਈਮ ਫਰੇਮ ਤੇ ਵੀ ਜੇ ਤੁਸੀਂ ਦੇਖੋਗੇ, ਛੋਟਾ ਜਿਹਾ ਸ਼ੂਟਿੰਗ ਸਟਾਰ ਸੀ, ਹਾਲਾਂਕਿ ਪ੍ਰੋਪਰ ਨਹੀਂਗਾ। ਮੇਨ ਦੇਖੋ ਚੀਜ਼ ਇਹੀ ਹੁੰਦੀ ਹੈ ਕਿ ਜਿਹੜਾ ਆਪਣਾ ਰੈਜ਼ਿਸਟੈਂਸ ਜਾਂ ਸਪੋਰਟ ਆ, ਉਹ ਮਜ਼ਬੂਤ ਹੋਣਾ ਚਾਹੀਦਾ। ਜੇ ਦੇਖੋ ਕੈਂਡਲਸਟਿਕ ਪੈਟਰਨ ਆਪਣਾ ਪ੍ਰੋਪਰ ਨਹੀਂ ਵੀ ਹੈ, ਫਿਰ ਵੀ ਆਪਣਾ ਚੱਲ ਜੂਗਾ। ਤੇ ਉਸ ਤੋਂ ਇਲਾਵਾ ਜੇ ਆਪਾਂ ਇੱਕ ਘੰਟੇ ਵਾਲੇ ਟਾਈਮ ਫਰੇਮ ਤੇ ਦੇਖਦੇ ਹਾਂ, ਸੋ ਇੱਕ ਘੰਟੇ ਵਾਲੇ ਟਾਈਮ ਫਰੇਮ ਤੇ ਆਪਣਾ ਬਣਿਆ ਸੀ ਹੈਂਗਿੰਗ ਮੈਨ। ਹੁਣ ਹੈਂਗਿੰਗ ਮੈਨ ਦੇਖੋ ਜਿਹੜਾ ਕੈਂਡਲ ਆ, ਇਹਦਾ ਹਾਈ ਬ੍ਰੇਕ ਹੋ ਕੇ ਵੀ ਲੋ ਬ੍ਰੇਕ ਹੋ ਜਾਂਦਾ। ਸੋ ਇਹ ਚੀਜ਼ ਦੇਖੋ, ਜੇ ਤੁਸੀਂ ਬੈਕ ਟੈਸਟ ਕਰਕੇ ਵੀ ਦੇਖੋਗੇ, ਪਿੱਛੇ ਵੀ ਤੁਹਾਨੂੰ ਦੇਖਣ ਨੂੰ ਮਿਲੂਗੀ। ਸੋ ਹੈਂਗਿੰਗ ਮੈਨ ਬਣਿਆ ਸੀ, ਸੋ ਇਹਦਾ ਦੇਖੋ ਲੋ ਬ੍ਰੇਕ ਹੋਇਆ, ਉਸ ਤੋਂ ਬਾਅਦ ਥੱਲੇ ਆਈ। ਤੇ ਪੰਜ ਮਿੰਟ ਵਾਲੇ ਟਾਈਮ ਫਰੇਮ ਤੇ ਵੀ ਦੇਖ ਲੈਣੇ, ਪੰਜ ਮਿੰਟ ਵਾਲੇ ਤੇ ਵੀ ਸ਼ਾਇਦ ਪੰਜ ਮਿੰਟ ਵਾਲੇ ਤੇ ਇੱਕ ਛੋਟਾ ਜਿਹਾ ਸ਼ੂਟਿੰਗ ਸਟਾਰ ਬਣਿਆ ਸੀ, ਕੋਈ ਹੋਰ ਇਹਦੇ ਵਿੱਚ ਆਪਾਂ ਨੂੰ ਪੈਟਰਨ ਦੇਖਣ ਨੂੰ ਨਹੀਂ ਮਿਲਿਆ ਸੀ। ਤੇ ਸ਼ੂਟਿੰਗ ਸਟਾਰ ਦਾ ਜਿਵੇਂ ਦੇਖੋ ਲੋ ਬ੍ਰੇਕ ਹੋਇਆ, ਉਸ ਤੋਂ ਬਾਅਦ ਥੱਲੇ ਆਉਣਾ ਸ਼ੁਰੂ ਕਰਤਾ। ਸੋ ਇਹ ਦੋਨੋਂ ਜਿਹੜੇ ਮੂਵ ਜਿਨ੍ਹਾਂ ਬਾਰੇ ਦੱਸਿਆ ਸੀ, ਇਹ ਦੇਖਣ ਨੂੰ ਮਿਲੇ ਆ। ਖਾਸ ਕਰ ਜਿਹੜਾ ਦੇਖੋ ਪਹਿਲਾ ਮੂਵ ਸੀ, ਉਹ ਬਹੁਤ ਸੋਹਣਾ ਮੂਵ ਸੀ। ਸੋ ਉਹਦੇ ਵਿੱਚ ਜਿਨ੍ਹਾਂ ਵੀਰਾਂ ਭੈਣਾਂ ਨੇ ਟ੍ਰੇਡ ਕੀਤੀ ਆ, ਵਧੀਆ ਪ੍ਰੋਫਿਟ ਕੀਤਾ ਹੋਊਗਾ। ਦੂਜਾ ਮੂਵ ਵੀ ਵਧੀਆ ਸੀ, ਪਰ ਦੂਜੇ ਦੇ ਵਿੱਚ ਜਿਹੜੇ ਕੈਂਡਲਸਟਿਕ ਪੈਟਰਨ ਸੀ, ਹਾਲਾਂਕਿ ਉਹ ਪ੍ਰੋਪਰ ਨਹੀਂ ਸੀ। ਸੋ ਇਸ ਕਰਕੇ ਇਹਦੇ ਵਿੱਚ ਜ਼ਿਆਦਾ ਵੀਰ ਭੈਣ ਟ੍ਰੇਡ ਨਹੀਂ ਕਰ ਪਾਏ ਹੋਣਗੇ। ਸੋ ਇਹ ਦੇਖੋ ਕੱਲ੍ਹ ਦੇ ਸੀ ਆਪਣੇ, ਕੱਲ੍ਹ ਸ਼ਾਮੀ ਜਿਹੜੀ ਵੀਡੀਓ ਪਾਈ ਸੀ ਅੱਜ ਬਾਰੇ, ਯਾਨੀ ਕਿ ਵੀਰਵਾਰ ਬਾਰੇ। ਸੋ ਇਹ ਦੇਖੋ ਦੋਨੋਂ ਦੇ ਦੋਨੋਂ ਪਲਾਨ ਆਪਣੇ ਸਹੀ ਹੋਏ ਆ। ਜਿਹੜਾ ਰੈਜ਼ਿਸਟੈਂਸ ਦੱਸਿਆ ਸੀ ਉੱਥੋਂ ਮਾਰਕੀਟ ਡਿੱਗੀ ਆ, ਜਿਹੜਾ ਸਪੋਰਟ ਦੱਸਿਆ ਸੀ ਉੱਥੋਂ ਮਾਰਕੀਟ ਉੱਤੇ ਗਈ ਆ। ਸੋ ਅੱਜ ਹੁਣ ਆਪਾਂ ਗੱਲ ਕਰ ਲੈਂਦੇ ਆ ਸ਼ੁੱਕਰਵਾਰ ਬਾਰੇ। ਸ਼ੁੱਕਰਵਾਰ ਯਾਨੀ ਕਿ ਕੱਲ੍ਹ ਨੂੰ ਮਾਰਕੀਟ ਦੇ ਵਿੱਚ ਕੀ ਹੋ ਸਕਦਾ ਹੈ। ਫਿਲਹਾਲ ਵੀਡੀਓ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਚੀਜ਼ ਕਨਫਰਮ ਕਰਦਾ ਕਿ ਦੇਖੋ ਮੈਂ ਕੋਈ ਅਪਡੇਟ ਵੀ ਨਹੀਂ ਕੀਤੀ WhatsApp channel ਤੇ ਤੇ ਕੋਈ Instagram ਤੇ ਵੀਡੀਓ ਵੀ ਨਹੀਂ ਪਾਈ ਟ੍ਰੇਡ ਬਾਰੇ। ਸੋ ਉਹਦਾ ਰੀਜ਼ਨ ਇਹ ਹੈ ਕਿ ਮੈਂ ਕੋਈ ਟ੍ਰੇਡ ਨਹੀਂ ਕੀਤੀ। ਦੇਖੋ ਮੇਰੇ ਪਲਾਨ ਦੇ ਅਕੋਰਡਿੰਗ ਅੱਜ ਦੋਨੋਂ ਟ੍ਰੇਡਾਂ ਬਣੀਆਂ, ਪਰ ਫਿਰ ਵੀ ਮੈਂ ਟ੍ਰੇਡ ਕਿਉਂ ਨਹੀਂ ਕੀਤੀ? ਕਿਉਂਕਿ ਦੇਖੋ ਮੈਂ ਘਰੇ ਨਹੀਂ ਸੀ, ਕਿਤੇ ਗਿਆ ਸੀ, ਇਸ ਕਰਕੇ ਨਹੀਂ ਕਰ ਸਕਿਆ। ਸੋ ਮੈਂ ਕੋਈ ਟ੍ਰੇਡ ਨਹੀਂ ਕੀਤੀ ਤੇ ਕੱਲ੍ਹ ਵਾਸਤੇ ਹੁਣ ਪਲਾਨ ਕਰਦੇ ਹਾਂ ਸ਼ੁੱਕਰਵਾਰ ਵਾਸਤੇ ਕਿ ਸ਼ੁੱਕਰਵਾਰ ਨੂੰ ਕੀ ਹੋ ਸਕਦਾ। ਸੋ ਦੇਖੋ ਸ਼ੁੱਕਰਵਾਰ ਨੂੰ ਬਹੁਤ ਕੁਝ ਹੋ ਸਕਦਾ। ਸਭ ਤੋਂ ਪਹਿਲੀ ਚੀਜ਼ ਦੇਖੋ ਜਿਹੜਾ ਸਾਈਕੋਲੋਜੀਕਲ ਲੈਵਲ ਹੈ ਇਹ ਜਿਹੜਾ ਆਪਣਾ ਛੱਬੀ ਹਜ਼ਾਰ ਦਾ, ਛੱਬੀ ਜ਼ੀਰੋ ਗਿਆਰਾਂ। ਹੁਣ ਇਹਦੇ ਲਾਗੇ ਜਿਹੜਾ ਕੈਂਡਲ ਬਣਿਆ, ਬੀਰਿਸ਼ ਕੈਂਡਲ ਬਣਿਆ, ਤੇ ਇਹ ਕੈਂਡਲ ਨੂੰ ਜੇ ਆਪਾਂ ਦੇਖੀਏ ਤੇ ਇਹ ਦੋਜ਼ੀ ਕੈਂਡਲ ਇਹਨੂੰ ਕਹਿ ਸਕਦੇ ਹਾਂ। ਜਿੰਨੀ ਦੇਖੋ ਵੀ ਇੱਕ ਉੱਤੇ ਆ ਓਨੀ ਥੱਲੇ ਆ, ਥੱਲੇ ਥੋੜ੍ਹੀ ਜਿਹੀ ਘੱਟ ਆ, ਉੱਤੇ ਥੋੜ੍ਹੀ ਜਿਹੀ ਜ਼ਿਆਦਾ ਹੈ। ਸੋ ਇਸ ਕੈਂਡਲ ਦਾ ਜੇ ਦੇਖੋ ਲੋ ਬ੍ਰੇਕ ਹੁੰਦਾ, ਫਿਰ ਥੱਲੇ ਵਾਲੀ ਸਾਈਡ ਨੂੰ ਇੱਕ ਵਧੀਆ ਮੂਵ ਆਉਣਾ ਚਾਹੀਦਾ ਹੈ। ਤੇ ਜਿਹੜੀ ਜਗ੍ਹਾ ਤੇ ਦੇਖੋ ਬਣਿਆ ਹੈ, ਪਹਿਲੀ ਵਾਰ ਦੇਖੋ ਇੱਥੋਂ ਮਾਰਕੀਟ ਡਿੱਗੀ ਆ, ਦੂਜਾ ਜਿਹੜਾ ਦੂਜੀ ਵਾਰਾਂ ਜਦੋਂ ਡਿੱਗੀ ਆ ਉਹ ਥੋੜ੍ਹਾ ਜਿਹਾ ਥੱਲੇ ਰਿਹਾ, ਤੇ ਤੀਜੀ ਵਾਰਾਂ ਜਦੋਂ ਡਿੱਗਣ ਲੱਗੀ ਇਹ ਥੋੜ੍ਹਾ ਜਿਹਾ ਹੋਰ ਥੱਲੇ ਰਿਹਾ। ਸੋ ਕੱਲ੍ਹ ਨੂੰ ਥੱਲੇ ਵਾਲੇ ਸਾਈਡ ਨੂੰ ਇੱਕ ਵਧੀਆ ਮੂਵ ਆਪਾਂ ਨੂੰ ਪਹਿਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲ ਸਕਦਾ, ਪਹਿਲੇ ਟਾਈਮ ਦੇ ਵਿੱਚ ਜਿਹੜਾ ਆਪਾਂ ਨੂੰ ਮੂਵ ਦੇਖਣ ਨੂੰ ਮਿਲੂਗਾ, ਥੱਲੇ ਵਾਲੀ ਸਾਈਡ ਨੂੰ ਦੇਖਣ ਨੂੰ ਮਿਲ ਸਕਦਾ। ਸੋ ਦੇਖੋ ਸਭ ਤੋਂ ਪਹਿਲਾਂ ਜਿਹੜਾ ਆਪਣਾ ਪਲਾਨ ਆ, ਇੱਕ ਮਿੰਟ, ਆਪਾਂ ਐਪਿਕ ਪਿੰਨ ਕੱਢ ਲਈਏ। ਐਪਿਕ ਪਿੰਨ ਨਿਕਲ ਆਇਆ। ਸੋ ਦੇਖੋ, ਪਹਿਲਾ ਜਿਹੜਾ ਆਪਣਾ ਪਲਾਨ ਆ, ਸੋ ਪਹਿਲਾ ਜਿਹੜਾ ਆਪਣਾ ਪਲਾਨ ਆ, ਆ ਦੇਖੋ ਜਿੱਥੋਂ ਦੋਜ਼ੀ ਬਣ ਕੇ ਮਾਰਕੀਟ ਡਿੱਗੀ ਆ, ਜੇ ਦੇਖੋ ਇੱਥੇ ਕੀ ਓਪਨਿੰਗ ਹੁੰਦੀ ਆ ਤੇ ਇਹਦੇ ਲਾਗੇ ਆਉਂਦੀ ਆ ਤੇ ਇਸ ਦੋਜ਼ੀ ਵਾਲੇ ਕੈਂਡਲ ਦਾ ਹਾਈ ਬ੍ਰੇਕ ਨਹੀਂ ਕਰਦੀ, ਇਸ ਤੋਂ ਥੱਲੇ ਰਹਿ ਕੇ ਕੋਈ ਪੰਦਰਾਂ ਮਿੰਟ ਦਾ ਸ਼ੂਟਿੰਗ ਸਟਾਰ ਬਣਾਉਂਦੀ ਆ ਜਾਂ ਫਿਰ ਪੰਜ ਮਿੰਟ ਦੇ ਟਾਈਮ ਫਰੇਮ ਤੇ ਕੋਈ ਐਮ ਪੈਟਰਨ ਬਣਾਉਂਦੀ ਆ। ਸੋ ਫਿਰ ਥੱਲੇ ਵਾਲੀ ਸਾਈਡ ਨੂੰ ਆਪਾਂ ਨੂੰ ਇੱਕ ਵਧੀਆ ਮੂਵ ਦੇਖਣ ਨੂੰ ਮਿਲ ਸਕਦਾ। ਇਹ ਆਪਣਾ ਹੋ ਗਿਆ ਪਲਾਨ ਨੰਬਰ ਇੱਕ। ਪਲਾਨ ਨੰਬਰ ਦੋ ਇਹ ਆ ਕਿ ਆਹ ਦੇਖੋ ਜਿੱਥੋਂ ਮਾਰਕੀਟ ਡਿੱਗੀ ਆ ਛੱਬੀ ਜ਼ੀਰੋ ਗਿਆਰਾਂ ਇਹਦਾ ਹਾਈ ਆ, ਠੀਕ ਹੈ। ਹੁਣ ਜੇ ਦੇਖੋ ਮਾਰਕੀਟ ਇਹਦੇ ਲਾਗੇ ਆਉਂਦੀ ਆ ਤੇ ਇਸ ਹਾਈ ਨੂੰ ਬ੍ਰੇਕ ਨਹੀਂ ਕਰਦੀ, ਇਸ ਤੋਂ ਥੱਲੇ ਰਹਿ ਕੇ ਕੋਈ ਪੰਦਰਾਂ ਮਿੰਟ ਦੇ ਟਾਈਮ ਫਰੇਮ ਤੇ ਇੱਕ ਸ਼ੂਟਿੰਗ ਸਟਾਰ ਬਣਾਉਂਦੀ ਆ। ਸੋ ਜਿਵੇਂ ਦੇਖੋ ਉਹਦਾ ਲੋ ਬ੍ਰੇਕ ਹੁੰਦਾ ਜਾਂ ਫਿਰ ਪੰਜ ਮਿੰਟ ਦਾ ਕੋਈ ਐਮ ਪੈਟਰਨ ਬਣਾਉਂਦੀ ਆ, ਸੋ ਜਿਵੇਂ ਦੇਖੋ ਉਹਦਾ ਲੋ ਬ੍ਰੇਕ ਹੁੰਦਾ, ਸੋ ਫਿਰ ਥੱਲੇ ਵਾਲੀ ਸਾਈਡ ਨੂੰ ਆਪਾਂ ਨੂੰ ਇੱਕ ਵਧੀਆ ਮੂਵ ਦੇਖਣ ਨੂੰ ਮਿਲ ਸਕਦਾ। ਸੋ ਇਹ ਹੋ ਗਿਆ ਆਪਣੇ ਦੋ ਪਲਾਨ ਸਵੇਰ ਦੇ ਮਾਰਨਿੰਗ ਵਾਸਤੇ ਟ੍ਰੇਡ ਕਰਨ ਵਾਸਤੇ। ਜਿਹੜਾ ਦੇਖੋ ਤੀਜਾ ਪਲਾਨ ਹੈ ਉਹ ਇਹ ਆ, ਦੇਖੋ ਇੱਕ ਵਾਰ ਮਾਰਕੀਟ ਇੱਥੋਂ ਉੱਤੇ ਗਈ ਆ ਤੇ ਇੱਕ ਵਾਰ ਦੇਖੋ ਇੱਥੋਂ ਉੱਤੇ ਗਈ ਆ। ਹੁਣ ਜਿਹੜਾ ਦੇਖੋ ਦਿਨ ਦਾ ਆਖਰੀ ਕੈਂਡਲ ਵੀ ਬਣਿਆ ਹੈ ਪੰਦਰਾਂ ਮਿੰਟ ਦੇ ਟਾਈਮ ਫਰੇਮ ਤੇ, ਇਹ ਇਨਵਰਟਡ ਹੈਮਰ ਬਣਿਆ। ਤੇ ਜੇ ਆਪਾਂ ਦੇਖਾਂਗੇ ਤੀਹ ਮਿੰਟ ਵਾਲੇ ਤੇ ਵੀ, ਇੱਕ ਘੰਟੇ ਵਾਲੇ ਤੇ ਵੀ, ਸੋ ਉਹਦੇ ਵਿੱਚ ਵੀ ਬੈਰਿਸ਼ ਕੈਂਡਲ ਬਣਿਆ। ਸੋ ਇੱਥੋਂ ਕਿਤੇ ਨਾ ਕਿਤੇ ਬਾਇੰਗ ਆਉਣ ਡਈ ਆ। ਸੋ ਇਸ ਕਰਕੇ ਜੇ ਕੱਲ੍ਹ ਨੂੰ ਇਹਦੇ ਲਾਗੇ ਆ ਕੇ ਇੱਥੇ ਆ ਕੇ ਆਪਣਾ ਪੰਦਰਾਂ ਮਿੰਟ ਦੇ ਟਾਈਮ ਫਰੇਮ ਤੇ ਕੋਈ ਡਬਲਿਊ ਪੈਟਰਨ ਬਣਾਉਂਦੀ ਆ ਜਾਂ ਫਿਰ ਮਲਟੀ ਟਾਈਮ ਫਰੇਮ ਤੇ ਉੱਤੇ ਵਾਲੀ ਸਾਈਡ ਨੂੰ ਪੈਟਰਨ ਬਣਾਉਂਦੀ ਆ, ਸੋ ਫਿਰ ਉੱਤੇ ਵਾਲੀ ਸਾਈਡ ਨੂੰ ਆਪਾਂ ਨੂੰ ਇੱਕ ਵਧੀਆ ਮੂਵ ਦੇਖਣ ਨੂੰ ਮਿਲ ਸਕਦਾ। ਇਹ ਆਪਣਾ ਹੋ ਗਿਆ ਤੀਜਾ ਪਲਾਨ। ਹੁਣ ਚੌਥੇ ਪੰਜਵੇਂ ਦੀ ਗੱਲ ਕਰਦੇ ਹਾਂ। ਸੋ ਦੇਖੋ ਚੌਥਾ ਪਲਾਨ ਇਹ ਆ ਕਿ ਆਹ ਦੇਖੋ ਪੰਜੀ ਛੇ ਸੌ ਉਣੰਜਾ ਬਹੁਤ ਮਜ਼ਬੂਤ ਰੈਜ਼ਿਸਟੈਂਸ ਹੈ ਵੀ, ਕਿਉਂਕਿ ਦੇਖੋ ਇੱਥੇ ਇਸ ਰੈਜ਼ਿਸਟੈਂਸ ਕੋਲੋਂ ਇੱਕ ਵਾਰ ਮਾਰਕੀਟ ਡਿੱਗੀ ਸੀ, ਫਿਰ ਉਸ ਤੋਂ ਬਾਅਦ ਉੱਤੇ ਆਈ ਆ। ਸੋ ਜੇ ਦੇਖੋ ਮਾਰਕੀਟ ਥੱਲੇ ਆ ਜਾਂਦੀ ਆ, ਪਹਿਲਾ ਮੂਵ ਮੰਨ ਲਓ ਨਿਕਲ ਗਿਆ ਤੇ ਉਸ ਤੋਂ ਬਾਅਦ ਦੁਪਹਿਰੇ ਆ ਕੇ ਇਹਦੇ ਕੋਲ ਆ ਕੇ ਪੰਦਰਾਂ ਮਿੰਟ ਦੇ ਟਾਈਮ ਫਰੇਮ ਤੇ ਕੋਈ ਡਬਲਿਊ ਪੈਟਰਨ ਜਾਂ ਫਿਰ multi time frame, multi time frame ਯਾਨੀ ਕਿ ਪੰਜ ਮਿੰਟ, ਪੰਦਰਾਂ ਮਿੰਟ, ਤੀਹ ਮਿੰਟ ਤੇ ਇੱਕ ਘੰਟਾ, ਇਹ ਜਿਹੜੀ ਚਾਰ ਟਾਈਮ ਫਰੇਮ ਹੈ ਇਹਨਾਂ ਦੇ ਵਿੱਚੋਂ ਘੱਟੋ ਘੱਟ ਜੇ ਤਿੰਨ ਟਾਈਮ ਫਰੇਮ ਤੇ ਉੱਤੇ ਵਾਲੀ ਸਾਈਡ ਨੂੰ ਪੈਟਰਨ ਬਣਾਉਂਦੀ ਆ, ਸੋ ਫਿਰ ਉੱਤੇ ਵਾਲੀ ਸਾਈਡ ਨੂੰ ਇੱਕ ਵਧੀਆ ਮੂਵ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ। ਇੱਥੇ ਡਬਲਿਊ ਪੈਟਰਨ ਛੱਡ ਦਿਓ, ਮਲਟੀ ਟਾਈਮ ਫਰੇਮ ਹੀ ਦੇਖਿਓ। ਸੋ ਜੇ ਇੱਥੇ ਮਲਟੀ ਟਾਈਮ ਫਰੇਮ ਤੇ ਪੈਟਰਨ ਬਣਦੇ ਉੱਤੇ ਵਾਲੀ ਸਾਈਡ ਨੂੰ, ਫਿਰ ਉੱਤੇ ਵਾਲੀ ਸਾਈਡ ਨੂੰ ਆਪਾਂ ਨੂੰ ਇੱਕ ਵਧੀਆ ਮੂਵ ਦੇਖਣ ਨੂੰ ਮਿਲ ਸਕਦਾ। ਇਹ ਆਪਣਾ ਚੌਥਾ ਪਲਾਨ ਆ। ਤੇ ਪੰਜਵਾਂ ਪਲਾਨ ਆਪਣਾ ਇਹ ਆ ਕਿ ਜੇ ਦੇਖੋ ਆਹ ਮੇਰਾ ਸਭ ਤੋਂ ਮਜ਼ਬੂਤ ਰਹੂਗਾ ਪੰਜੀ ਪੰਜ ਸੌ ਤਰੇਹਠ, ਜੇ ਇਹਦੇ ਕੋਲ ਆ ਕੇ ਮਾਰਕੀਟ ਮਲਟੀ ਟਾਈਮ ਫਰੇਮ ਤੇ ਉੱਤੇ ਵਾਲੀ ਸਾਈਡ ਨੂੰ ਪੈਟਰਨ ਬਣਾਉਂਦੀ ਆ, ਸੋ ਫਿਰ ਆਪਾਂ ਨੂੰ ਉੱਤੇ ਵਾਲੀ ਸਾਈਡ ਨੂੰ ਇੱਕ ਵਧੀਆ ਮੂਵ ਦੇਖਣ ਨੂੰ ਮਿਲ ਸਕਦਾ। ਸੋ ਇੱਥੇ ਧਿਆਨ ਰਹੇ ਕਿ ਪੰਜੀ ਛੇ ਸੌ ਉਣੰਜਾ ਤੇ ਮਲਟੀ ਟਾਈਮ ਫਰੇਮ ਪੈਟਰਨ ਚਾਹੀਦੇ ਆਪਾਂ ਨੂੰ ਉੱਤੇ ਵਾਸਤੇ, ਤੇ ਪੰਜੀ ਪੰਜ ਸੌ ਤਰੇਹਠ ਤੇ ਵੀ ਆਪਾਂ ਨੂੰ ਮਲਟੀ ਟਾਈਮ ਫਰੇਮ ਪੈਟਰਨ ਚਾਹੀਦੇ ਉੱਤੇ ਵਾਸਤੇ। ਤੇ ਆ ਜਿਹੜਾ ਸਪੋਰਟ ਆ ਆ ਜਿਹੜਾ ਸਪੋਰਟ ਆ ਆਪਣਾ ਪੰਜੀ ਅੱਠ ਸੌ ਅੱਠ ਤੇ ਪੰਜੀ ਸੱਤ ਸੌ ਇਕਹੱਤਰ, ਇਹਦੇ ਲਾਗੇ ਜੇ ਦੇਖੋ ਪੰਦਰਾਂ ਮਿੰਟ ਡਬਲਿਊ ਪੈਟਰਨ ਵੀ ਬਣਦਾ, ਉਹ ਵੀ ਚੱਲ ਜੂਗਾ, ਤੇ ਜੇ ਪਰ ਮਲਟੀ ਟਾਈਮ ਫਰੇਮ ਬਣਦੇ ਫਿਰ ਹੋਰ ਵਧੀਆ। ਸੋ ਇਹ ਦੇਖੋ ਅੱਜ ਕੱਲ੍ਹ ਵਾਸਤੇ ਆਪਣੇ ਹੋ ਗਏ ਪੰਜ ਪਲਾਨਸ। ਤੇ ਕੱਲ੍ਹ ਨੂੰ ਜੇ ਦੇਖੋ ਮਾਰਕੀਟ ਆਪਣਾ ਜ਼ੋਨ ਜ਼ੋਨ ਦੱਸ ਦਈਏ ਤੁਹਾਨੂੰ, ਸਭ ਤੋਂ ਪਹਿਲਾਂ ਕਲੀਅਰ ਕਰ ਦਈਏ। ਸੋ ਇਹਨੂੰ ਛੋਟਾ ਕਰ ਲਈਏ ਕਰਾਂ। ਸੋ ਕੱਲ੍ਹ ਨੂੰ ਦੇਖੋ ਆਪਣਾ ਜਿਹੜਾ ਜ਼ੋਨ ਆ ਉਹ ਆ ਆ ਛੱਬੀ ਜ਼ੀਰੋ ਗਿਆਰਾਂ ਤੋਂ ਲੈ ਕੇ ਤੇ ਪੰਜੀ ਪੰਜ ਸੌ ਤਰੇਹਠ ਤੱਕ। ਸੋ ਇਹ ਜ਼ੋਨ ਆ, ਇਹ ਲਾ ਲਓ ਤੁਸੀਂ ਕਿ ਇੱਕ ਹਿਸਾਬ ਦੇ ਨਾਲ ਪੰਜ ਸੌ ਪੁਆਇੰਟ ਦਾ ਜ਼ੋਨ ਆ। ਇਹਦੇ ਵਿੱਚ ਜੇ nifty ਖੁੱਲੂਗੀ ਤੇ ਫਿਰ ਆਪਣੇ ਇਹੀ ਪਲਾਨ ਰਹਿਣਗੇ, ਤੇ ਜੇ ਦੇਖੋ ਇਸ ਤੋਂ ਉੱਤੇ ਖੁੱਲਦੀ ਆ ਜਾਂ ਫਿਰ ਇਸ ਤੋਂ ਥੱਲੇ ਖੁੱਲਦੀ ਆ, ਫਿਰ ਪਲਾਨ ਚੇਂਜ ਹੋਣਗੇ। ਤੇ ਜਿਹੜੇ ਉਹ ਚੇਂਜ ਪਲਾਨ ਹੋਣਗੇ ਉਹ ਤੁਹਾਨੂੰ ਆਪਾਂ WhatsApp channel ਤੇ ਤੇ Instagram channel ਤੇ ਆਪਾਂ ਪ੍ਰੋਵਾਈਡ ਕਰ ਦਾਂਗੇ। WhatsApp channel ਤੇ Instagram channel ਦੋਨਾਂ ਦਾ ਲਿੰਕ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਹੈਗਾ, ਉਸ ਉੱਥੋਂ ਤੁਸੀਂ ਜੁਆਇਨ ਕਰ ਸਕਦੇ ਜੋ। ਜੇ WhatsApp channel join ਨਹੀਂ ਹੁੰਦਾ, Instagram channel join ਕਰ ਲਓ, ਇੱਕੋ ਚੀਜ਼ ਆ, ਦੋਨਾਂ ਤੇ ਆਪਾਂ ਸੇਮ ਅਪਡੇਟ ਕਰਦੇ ਹਾਂ। ਸੋ ਇਹ ਹੋ ਗਈ ਆਪਣੇ ਪਲਾਨਸ। ਸੋ ਉਮੀਦ ਹੈ ਕਿ ਸਾਰੇ ਪਲਾਨਸ ਤੁਹਾਨੂੰ ਕਲੀਅਰ ਹੋ ਗਏ, ਸਾਰਾ ਕੁਝ ਆਪਣਾ ਐਨਾਲਿਸਿਸ ਹੋ ਗਿਆ ਕੱਲ੍ਹ ਵਾਸਤੇ। ਫਿਰ ਵੀ ਜੇ ਦੇਖੋ ਕੋਈ ਡਾਊਟ ਰਹਿ ਗਿਆ ਹੋਏ, ਕੋਈ ਸਵਾਲ ਰਹਿ ਗਿਆ ਹੋਏ, ਸੋ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਆਪਣੇ ਸਵਾਲ ਕਰ ਸਕਦੇ ਜੋ। ਸੋ ਇਹ ਸੀ ਆਪਣਾ ਇਸ ਵੀਡੀਓ ਦੇ ਵਿੱਚ, ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ।